ਬੇਟਾ, ਅੱਗੇ ਲਿਖੋ ਸਟੇਟਮੈਂਟ ਜੀ। ਕੋਈ ਰਾਸ਼ੀ ਪੰਦਰਾਂ ਪਰਸੈਂਟ ਦੀ ਦਰ ਨਾਲ ਤਿੰਨ ਸਾਲਾਂ ਵਿੱਚ ਚੌਦਾਂ ਹਜ਼ਾਰ ਪੰਜ ਸੌ ਰੁਪਏ ਬਣ ਜਾਂਦੀ ਹੈ, ਉਧਾਰ ਲਈ ਗਈ ਰਾਸ਼ੀ ਪਤਾ ਕਰੋ। ਕੋਈ ਰਾਸ਼ੀ ਪੰਦਰਾਂ ਪਰਸੈਂਟ ਦੀ ਦਰ ਨਾਲ ਤਿੰਨ ਸਾਲਾਂ ਵਿੱਚ ਚੌਦਾਂ ਹਜ਼ਾਰ ਪੰਜ ਸੌ ਰੁਪਏ ਬਣ ਜਾਂਦੀ ਹੈ, ਤਾਂ ਉਧਾਰ ਲਈ ਗਈ ਰਾਸ਼ੀ ਪਤਾ ਕਰੋ। ਹਾਂਜੀ, ਸਾਰੇ ਬੱਚਿਆਂ ਨੂੰ ਸਟੇਟਮੈਂਟ ਕਲੀਅਰ ਹੋ ਗਈ ਜੀ? ਤਾਂ ਸਟੇਟਮੈਂਟ ਵਿੱਚ ਲਿਖਿਆ ਹੋਇਆ ਹੈਗਾ ਵੀ ਇੱਕ ਪਰਸਨ ਨੇ ਕੁਝ ਪੈਸਾ ਉਧਾਰ ਲਿਆਗਾ। ਜੇਕਰ ਹਰ ਸਾਲ ਵਿਆਜ ਆਪਣੇ ਕੋਲ ਪੰਦਰਾਂ ਪਰਸੈਂਟ ਲੱਗ ਰਿਹਾ ਹੈਗਾ, ਕਿੰਨੇ ਪਰਸੈਂਟ ਜੀ? ਔਰ ਟਾਈਮ ਹੈਗਾ ਆਪਣੇ ਕੋਲ ਤਿੰਨ ਸਾਲ। ਜੇਕਰ ਇੱਕ ਸਾਲ ਦਾ ਵਿਆਜ ਆਪਣੇ ਕੋਲ ਪੰਦਰਾਂ ਪਰਸੈਂਟ ਹੈਗਾ, ਦੋ ਸਾਲਾਂ ਦਾ ਆਪਣੇ ਕੋਲ ਤੀਹ ਹੋ ਗਿਆ, ਤਿੰਨ ਸਾਲਾਂ ਦਾ ਆਪਣੇ ਕੋਲ ਪੰਤਾਲੀ ਹੋ ਗਿਆ, ਤਾਂ ਤਿੰਨ ਸਾਲਾਂ ਦਾ ਆਪਣੇ ਕੋਲ ਕਿੰਨਾ ਵਿਆਜ ਹੋ ਗਿਆ ਜੀ? ਤੀਹ ਪਰਸੈਂਟ। ਯੈਸ ਔਰ ਨੋ? ਪ੍ਰਿੰਸੀਪਲ ਹੁੰਦਾ ਆਪਣੇ ਆਪ ਦੇ ਵਿੱਚ ਸੌ, ਤੇ ਜਦੋਂ ਆਪਾਂ ਪ੍ਰਿੰਸੀਪਲ ਔਰ ਵਿਆਜ ਦੋਨਾਂ ਨੂੰ ਪਲੱਸ ਕਰਾਂਗੇ ਤਾਂ ਇਹ ਆਪਾਂ ਨੂੰ ਕੀ ਮਿਲੂਗਾ ਜੀ? ਅਮਾਉਂਟ। ਅਮਾਉਂਟ ਦਾ ਫਾਰਮੂਲਾ ਹੁੰਦਾਗਾ ਪ੍ਰਿੰਸੀਪਲ ਪਲੱਸ ਵਿਆਜ। ਪ੍ਰਿੰਸੀਪਲ ਹੈਗਾ ਜੀ ਆਪਣੇ ਕੋਲ ਸੌ, ਯੈਸ ਔਰ ਨੋ? ਔਰ ਤਿੰਨ ਸਾਲਾਂ ਦਾ ਵਿਆਜ ਹੋ ਗਿਆ ਆਪਣੇ ਕੋਲ ਪੰਤਾਲੀ, ਓਕੇ ਜੀ। ਤੇ ਜਦੋਂ ਆਪਾਂ ਪੰਤਾਲੀ ਨੂੰ ਸੌ ਵਿੱਚ ਐਡ ਕਰਾਂਗੇ ਤੇ ਇਹ ਕਿੰਨਾ ਬਣੂਗਾ ਆਪਣੇ ਕੋਲ? ਇੱਕ ਸੌ ਪੰਤਾਲੀ ਪਰਸੈਂਟ, ਓਕੇ ਜੀ। ਇੱਕ ਸਾਲ ਦਾ ਵਿਆਜ ਆਪਣੇ ਕੋਲ ਪੰਦਰਾਂ ਪਰਸੈਂਟ, ਦੋ ਸਾਲਾਂ ਦਾ ਵਿਆਜ ਆਪਣੇ ਕੋਲ ਤੀਹ ਪਰਸੈਂਟ, ਤਿੰਨ ਸਾਲਾਂ ਦਾ ਵਿਆਜ ਆਪਣੇ ਕੋਲ ਪੰਤਾਲੀ ਪਰਸੈਂਟ। ਸੌ ਵਿੱਚ ਆਪਾਂ ਪੰਤਾਲੀ ਐਡ ਕਰਾਂਗੇ, ਇੱਕ ਸੌ ਪੰਤਾਲੀ ਆਪਣੇ ਕੋਲ ਅਮਾਉਂਟ ਬਣ ਗਿਆ। ਪਰ ਸਟੇਟਮੈਂਟ ਦੇ ਅਨੁਸਾਰ ਆਪਾਂ ਨੂੰ ਅਮਾਉਂਟ ਕਿੰਨੀ ਦਿੱਤੀ ਹੋਈ ਹੈ ਜੀ? ਚੌਦਾਂ ਹਜ਼ਾਰ ਪੰਜ ਸੌ। ਜੇਕਰ ਮੈਂ ਟੌਪ ਤੇ ਅਮਾਉਂਟ ਰੱਖੂੰਗਾ ਜੀ ਚੌਦਾਂ ਹਜ਼ਾਰ ਪੰਜ ਸੌ, ਤਾਂ ਨੀਚੇ ਵੀ ਆਪਣੇ ਕੋਲ ਕੀ ਆਏਗਾ ਜੀ? ਅਮਾਉਂਟ। ਇੱਥੇ ਆਪਣੇ ਕੋਲ ਅਮਾਉਂਟ ਕਿੰਨੀ ਹੈਗੀ ਜੀ? ਇੱਕ ਸੌ ਪੰਤਾਲੀ। ਔਰ ਜੇ ਆਪਾਂ ਪ੍ਰਿੰਸੀਪਲ ਫਾਈਂਡ ਕਰਨਾ ਹੈਗਾ, ਹਾਂਜੀ, ਕਿਸ ਤਰ੍ਹਾਂ ਕਰਾਂਗੇ ਮਲਟੀਪਲਾਈ? ਸੌ ਦੇ ਨਾਲ, ਓਕੇ ਜੀ। ਤਾਂ ਜਦੋਂ ਆਪਾਂ ਇਸ ਨੂੰ ਕਟਿੰਗ ਕਰਾਂਗੇ ਤਾਂ ਇਹ ਬਣ ਜਾਏਗਾ ਆਪਣੇ ਕੋਲ ਇੱਕ ਸੌ ਪੰਤਾਲੀ ਇੰਟੂ ਸੌ, ਇਹ ਬਣ ਜਾਏਗਾ ਆਪਣੇ ਕੋਲ ਚੌਦਾਂ ਹਜ਼ਾਰ ਪੰਜ ਸੌ। ਤਾਂ ਇਹ ਕੋਲ ਬਣ ਗਿਆ ਆਪਣੇ ਕੋਲ ਸੌ ਇੰਟੂ ਸੌ, ਹਾਂਜੀ, ਕਿੰਨਾ ਬਣ ਗਿਆ ਆਪਣੇ ਕੋਲ ਜੀ? ਦਸ ਹਜ਼ਾਰ। ਤਾਂ ਆਪਣੇ ਕੋਲ ਪ੍ਰਿੰਸੀਪਲ ਕਿੰਨਾ ਹੋ ਗਿਆ ਜੀ? ਦਸ ਹਜ਼ਾਰ। ਤਾਂ ਕਿਸੇ ਆਦਮੀ ਨੇ ਦਸ ਹਜ਼ਾਰ ਰੁਪਇਆ ਉਧਾਰ ਲਿਆਗਾ ਤਿੰਨ ਸਾਲਾਂ ਦੇ ਲਈ ਔਰ ਇੱਕ ਸਾਲ ਦੇ ਵਿੱਚ ਜੇ ਪੰਦਰਾਂ ਪਰਸੈਂਟ ਵਿਆਜ ਲੱਗ ਰਿਹਾਗਾ, ਤਿੰਨ ਸਾਲਾਂ ਦਾ ਆਪਣੇ ਕੋਲ ਪੰਤਾਲੀ ਹੋ ਗਿਆ ਜੀ। ਜੇ ਤਿੰਨ ਸਾਲਾਂ ਦਾ ਪੰਤਾਲੀ ਆਪਣੇ ਕੋਲ ਵਿਆਜ ਹੈਗਾ ਤਾਂ ਪ੍ਰਿੰਸੀਪਲ ਆਪਣੇ ਕੋਲ ਸੌ ਹੁੰਦਾਗਾ। ਸੌ ਵਿੱਚ ਮੈਂ ਜੇਕਰ ਪੰਤਾਲੀ ਐਡ ਕਰੂੰਗਾ ਤਾਂ ਆਪਣੇ ਕੋਲ ਇੱਕ ਸੌ ਪੰਤਾਲੀ ਬਣ ਗਿਆ। ਸਟੇਟਮੈਂਟ ਦੇ ਅਨੁਸਾਰ ਆਪਾਂ ਨੂੰ ਅਮਾਉਂਟ ਦੇ ਰੱਖੀ ਹੈ ਜੀ ਚੌਦਾਂ ਹਜ਼ਾਰ ਪੰਜ ਸੌ, ਠੀਕ ਹੈ ਜੀ। ਜੇਕਰ ਮੈਂ ਟੌਪ ਤੇ ਅਮਾਉਂਟ ਰੱਖੂੰਗਾ ਤਾਂ ਨੀਚੇ ਵੀ ਅਮਾਉਂਟ ਆਊਗੀ ਔਰ ਜੋ ਫਾਈਂਡ ਕਰਨਾਗਾ ਉਸ ਨਾਲ ਮਲਟੀਪਲਾਈ, ਠੀਕ ਹੈ ਜੀ। ਇਸੇ ਆਪਾਂ ਪ੍ਰਿੰਸੀਪਲ ਫਾਈਂਡ ਕਰਨਾਗਾ ਤਾਂ ਸੌ ਨਾਲ ਮਲਟੀਪਲਾਈ। ਇਸ ਕਰਕੇ ਆਪਣੇ ਕੋਲ ਪ੍ਰਿੰਸੀਪਲ ਕਿੰਨਾ ਆਇਆ ਜੀ? ਦਸ ਹਜ਼ਾਰ। ਯਾਨੀ ਉਸ ਪਰਸਨ ਨੇ ਕਿੰਨਾ ਪੈਸਾ ਉਧਾਰ ਲਿਆ ਜੀ? ਦਸ ਹਜ਼ਾਰ। ਹਰ ਸਾਲ ਵਿਆਜ ਕਿੰਨਾ ਲੱਗ ਰਿਹਾ ਹੈਗਾ? ਪੰਦਰਾਂ ਪਰਸੈਂਟ, ਤਿੰਨ ਸਾਲਾਂ ਦੇ ਲਈ। ਸਾਰੇ ਬੱਚਿਆਂ ਨੂੰ ਸਮਝ ਆ ਗਿਆ ਜੀ? ਕਿਸੇ ਬੱਚੇ ਨੂੰ ਕੋਈ ਡਾਊਟ ਹੈ? ਕੋਈ ਕੁਐਸਚਨ ਮਾਈਂਡ ਵਿੱਚ ਹੋਵੇ? ਓਕੇ।